ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਤੋਂ ਕਈ ਆਗੂ ਕੇਂਦਰ ਸਰਕਾਰ ਦੇ ਵਿੱਚ ਮੰਤਰੀ ਬਣੇ ਹਨ, ਪਰ ਇਹਨਾਂ ਮੰਤਰੀਆਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਹੈ, ਪੰਜਾਬ ਨੂੰ ਕਿੰਨਾ ਕੁ ਫਾਇਦਾ ਹੋਇਆ ਹੈ, ਇਸ ਤੇ ਕੁਝ ਜ਼ਿਆਦਾ ਕਹਿਣ ਵਾਲਾ ਹੈ ਨਹੀਂ। ਜਦੋਂ ਤੋਂ ਰਵਨੀਤ ਬਿੱਟੂ ਨੇ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦਾ ਪੱਲਾ ਫੜਿਆ ਹੈ ਤੇ ਐਮਪੀ ਦੀ ਚੋਣ ਹਾਰ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਰਾਜ ਸਭਾ ਦੇ ਰਸਤੇ ਐਮਪੀ ਬਣਾ ਕੇ ਮੰਤਰੀ ਬਣਾਇਆ ਗਿਆ, ਤਾਂ ਇਸ ਨੂੰ ਵੀ ਪਹਿਲਾਂ ਤੋਂ ਹੋਏ ਸਮਝੌਤੇ ਦੇ ਇਵਜ਼ ਵਿੱਚ ਦਿੱਤਾ ਗਿਆ ਇਨਾਮ ਹੀ ਦੇਖਿਆ ਗਿਆ। ਪੰਜਾਬ ਨੂੰ ਕੀ ਫਾਇਦਾ ਹੋ ਸਕਦਾ ਹੈ, ਸ਼ਾਇਦ ਇਸ ਦੀ ਬਹੁਤੀ ਉਮੀਦ ਕੀਤੀ ਹੀ ਨਹੀਂ ਗਈ ਸੀ। ਪਰ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਰੇਲਵੇ ਬਜਟ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਇੱਕੀ ਕਰੋੜ ਦਾ ਪੰਜਾਬ ਦੇ ਲਈ ਰਾਖਵਾਂ ਰੱਖਣਾ ਤੇ ਪੱਚੀ ਹਜ਼ਾਰ ਕਰੋੜ ਦੇ ਵੱਖ-ਵੱਖ ਪ੍ਰੋਜੈਕਟਾਂ ਦਾ ਸ਼ੁਰੂ ਹੋਣਾ, ਦੋ ਹਜ਼ਾਰ ਪੱਚੀ ਦਾ ਸਾਲ ਪੰਜਾਬ ਦੇ ਰੇਲਵੇ ਦੇ ਇਤਿਹਾਸ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋ ਰਿਹਾ ਹੈ। ਜੂਨ ਤੋਂ ਨਵੰਬਰ ਮਹੀਨੇ ਵਿੱਚ ਹੀ ਤਿੰਨ ਨਵੀਆਂ ਰੇਲ ਗੱਡੀਆਂ ਸ਼ੁਰੂ ਕਰਨਾ, ਕਈ ਗੱਡੀਆਂ ਦੇ ਰੂਟਾਂ ਦੇ ਵਿੱਚ ਵਾਧਾ ਕਰਨਾ, ਦਹਾਕਿਆਂ ਤੋਂ ਬੰਦ ਪਏ ਰੇਲ ਲਿੰਕਾਂ ਨੂੰ ਦੁਬਾਰਾ ਸ਼ੁਰੂ ਕਰਨਾ, ਤੀਹ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਇੱਕ ਹਜ਼ਾਰ ਇੱਕ ਸੌ ਬਾਈ ਕਰੋੜ ਦੀ ਲਾਗਤ ਦੇ ਨਾਲ ਅੰਮ੍ਰਿਤ ਭਾਰਤ ਸਕੀਮ ਦੇ ਤਹਿਤ, ਇਹ ਕੁਝ ਕੰਮ ਗਿਣਾਏ ਜਾ ਸਕਦੇ ਹਨ। ਜੇ Minister of State for Railways Ravneet Singh Bittu ਦੀ ਜ਼ੁਬਾਨੀ ਇਹ ਸੁਣਨਾ ਹੋਵੇ ਤਾਂ ਉਹ ਕਹਿੰਦੇ ਹਨ ਕਿ ਸਾਲ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਤੱਕ ਰੇਲਵੇ ਦੇ ਵਿੱਚ ਔਸਤਨ ਸਾਲਾਨਾ ਨਿਵੇਸ਼ ਪੰਜਾਬ ਦੇ ਲਈ ਦੋ ਸੌ ਪੱਚੀ ਕਰੋੜ ਦਾ ਸੀ ਤੇ ਹੁਣ ਸਿਰਫ ਦੋ ਹਜ਼ਾਰ ਪੱਚੀ ਛੱਬੀ ਦੇ ਸਾਲ ਵਿੱਚ ਹੀ ਇਹ ਰਕਮ ਵੱਧ ਕੇ ਪੰਜ ਹਜ਼ਾਰ ਚਾਰ ਸੌ ਇੱਕੀ ਕਰੋੜ ਹੋ ਗਈ ਹੈ, ਜੋ ਕਿ ਪਿਛਲੀਆਂ ਸਰਕਾਰਾਂ ਤੋਂ ਚੌਵੀ ਗੁਣਾ ਜ਼ਿਆਦਾ ਹੈ। ਹੁਣ ਇਹ ਜੋ ਐਲਾਨ ਹੋਏ ਹਨ ਉਹ ਪਿਛਲੇ ਕਈ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਏ ਰੇਲਵੇ ਦੇ ਨਿਵੇਸ਼ ਦੇ ਨਾਲੋਂ ਸਭ ਤੋਂ ਜ਼ਿਆਦਾ ਹਨ, ਕਿਤੇ ਵੱਧ ਹਨ, ਪਰ ਜ਼ਿਆਦਾਤਰ ਪ੍ਰੋਜੈਕਟ ਹਜੇ ਵੀ ਸ਼ੁਰੂਆਤੀ ਦੌਰ ਦੇ ਵਿੱਚ ਹੀ ਹਨ ਤੇ ਉਹਨਾਂ ਨੂੰ ਪੂਰਾ ਕਰਾਉਣਾ, ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਸਿਰ ਪੂਰਾ ਕਰਾਉਣਾ, ਇਹ ਇੱਕ ਵੱਡੀ ਚੁਣੌਤੀ ਬਿੱਟੂ ਦੇ ਸਾਹਮਣੇ ਹੈ। ਪਹਿਲਾਂ ਨਵੀਆਂ ਗੱਡੀਆਂ ਦੀ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਗੱਡੀਆਂ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਨੇ। ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਤੋਂ ਤਿੰਨ ਨਵੀਆਂ ਗੱਡੀਆਂ ਦੀ ਸ਼ੁਰੂਆਤ ਕਰਨ ਨਾਲ ਧਾਰਮਿਕ, ਖੇਤਰੀ ਤੇ ਤੇਜ਼ ਰਫ਼ਤਾਰੀ ਸੰਪਰਕ ਨੂੰ ਮਜ਼ਬੂਤੀ ਮਿਲੀ ਹੈ। ਤੇਰਾਂ ਜੂਨ ਨੂੰ ਫਿਰੋਜ਼ਪੁਰ ਕੈਂਟ ਹਜੂਰ ਸਾਹਿਬ ਨੰਦੇੜ ਦੇ ਲਈ ਹਫ਼ਤਾਵਾਰ ਗੱਡੀ ਦੀ ਸ਼ੁਰੂਆਤ ਹੋਈ ਹੈ, ਜੋ ਕਿ ਹਰ ਸ਼ੁੱਕਰਵਾਰ ਨੂੰ ਚੱਲਦੀ ਹੈ ਤੇ ਐਤਵਾਰ ਨੂੰ ਨੰਦੇੜ ਤੋਂ ਵਾਪਸ ਮੁੜ ਕੇ ਆਉਂਦੀ ਹੈ। ਅਠਾਰਾਂ ਜੂਨ ਨੂੰ ਹੀ ਫਿਰੋਜ਼ਪੁਰ ਕੈਂਟ ਹਰਿਦੁਆਰ ਹਫ਼ਤਾਵਾਰ ਗੱਡੀ ਦੀ ਸ਼ੁਰੂਆਤ ਹੋਈ, ਜੋ ਕਿ ਹਰ ਬੁੱਧਵਾਰ ਨੂੰ ਚੱਲਦੀ ਹੈ ਤੇ ਵੀਰਵਾਰ ਨੂੰ ਹਰਿਦੁਆਰ ਤੋਂ ਵਾਪਸ ਪਰਤਦੀ ਹੈ।
ਪਰ ਸਭ ਤੋਂ ਵੱਧ ਮਹੱਤਵਪੂਰਨ ਗੱਡੀ ਦੀ ਸ਼ੁਰੂਆਤ ਸਾਲ ਦੇ ਅਖੀਰ ਵਿੱਚ ਆਈ। ਅੱਠ ਨਵੰਬਰ ਨੂੰ ਫਿਰੋਜ਼ਪੁਰ ਕੈਂਟ ਨਵੀਂ ਦਿੱਲੀ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਇਸ ਦੀ ਸ਼ੁਰੂਆਤ ਹੁੰਦੀ ਹੈ। ਬੁੱਧਵਾਰ ਤੋਂ ਇਲਾਵਾ ਹਫ਼ਤੇ ਦੇ ਬਾਕੀ ਛੇ ਦਿਨ ਚੱਲਣ ਵਾਲੀ ਇਹ ਗੱਡੀ ਮਾਲਵੇ ਖੇਤਰ ਦੀ ਪਹਿਲੀ ਹਾਈ ਸਪੀਡ ਰੇਲ ਗੱਡੀ ਹੈ। ਪੰਜਾਬ ਦੇ ਵਿੱਚ ਧੂਰੀ, ਬਰਨਾਲਾ, ਬਠਿੰਡਾ, ਫਰੀਦਕੋਟ ਤੇ ਪਟਿਆਲਾ ਇਸ ਦੇ ਸਟਾਪੇਜ ਹਨ। ਇਸ ਤੋਂ ਬਾਅਦ ਇਹ ਹਰਿਆਣਾ ਦੇ ਅੰਬਾਲਾ ਦੇ ਵਿੱਚ ਦਾਖਲ ਹੋ ਜਾਂਦੀ। ਖੇਤਰੀ ਸਰਵਿਸਿਜ਼ ਦੇ ਆਪਾਂ ਗੱਲ ਕਰੀਏ ਤਾਂ ਇੰਟਰਸਿਟੀ ਸੁਪਰਫਾਸਟ ਐਕਸਪ੍ਰੈਸ, ਜਿਹੜੀ ਪਹਿਲਾਂ ਮੋਗਾ ਤੋਂ ਦਿੱਲੀ ਜਾਂਦੀ ਸੀ, ਉਸ ਨੂੰ ਵਧਾ ਕੇ ਫਿਰੋਜ਼ਪੁਰ ਤੱਕ ਕਰ ਦਿੱਤਾ ਗਿਆ ਹੈ। ਇਹ ਨਵੀਆਂ ਗੱਡੀਆਂ ਦੀ ਜਿਹੜੀ ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਹੈ ਜਾਂ ਜਿਨ੍ਹਾਂ ਦੇ ਰੂਟ ਵਧਾਏ ਗਏ ਨੇ, ਉਹਨਾਂ ਦਾ ਇੱਕ ਜ਼ਿਕਰ ਹੈ। ਇਸ ਤੋਂ ਬਾਅਦ ਸਟੇਸ਼ਨਾਂ ਦਾ ਨਵੀਨੀਕਰਨ ਹੈ। ਪੂਰੇ ਸਾਲ ਹੀ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਇਹ ਵੀ ਕੇਂਦਰ ਦੇ ਨਿਸ਼ਾਨੇ ਤੇ ਰਿਹਾ, ਇੱਕ ਵੱਡਾ ਫੋਕਸ ਏਰੀਆ ਰਿਹਾ। ਅੰਮ੍ਰਿਤ ਭਾਰਤ ਰੇਲਵੇ ਸਟੇਸ਼ਨ ਸਕੀਮ ਤਹਿਤ ਪੰਜਾਬ ਦੇ ਤੀਹ ਰੇਲਵੇ ਸਟੇਸ਼ਨਾਂ ਤੇ ਕੰਮ ਚਾਲੂ ਹੋ ਗਿਆ ਹੈ। ਫਰਵਰੀ ਦੋ ਹਜ਼ਾਰ ਤੇਈ ਤੋਂ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਕੰਮ ਸ਼ੁਰੂ ਹੋਇਆ ਸੀ, ਪਰ ਇਸ ਨੂੰ ਮੁਕੰਮਲ ਕਰਨ ਦੀ ਕੋਈ ਵੀ ਆਖਰੀ ਤਰੀਕ ਦਾ ਐਲਾਨ ਨਹੀਂ ਹੋਇਆ, ਕੋਈ ਡੈਡਲਾਈਨ ਨਹੀਂ ਦਿੱਤੀ ਗਈ ਕਿ ਇਸ ਸਮੇਂ ਤੱਕ ਇਹ ਕੰਮ ਮੁਕੰਮਲ ਹੋ ਜਾਣਾ ਚਾਹੀਦਾ ਹੈ। ਇਕੱਲੇ ਲੁਧਿਆਣਾ ਜੰਕਸ਼ਨ ਦੇ ਲਈ ਹੀ ਚਾਰ ਸੌ ਪੈਂਹਠ ਕਰੋੜ ਰੁਪਏ ਰੱਖੇ ਗਏ ਹਨ। ਇਸ ਤੋਂ ਇਲਾਵਾ ਪਟਿਆਲਾ ਰੇਲਵੇ ਸਟੇਸ਼ਨ ਦਾ ਬਜਟ ਸਾਢੇ ਸੰਤਾਲੀ ਕਰੋੜ ਦਾ ਹੈ, ਜਲੰਧਰ ਕੈਂਟ ਦਾ ਨੜਿਨਵੇਂ ਕਰੋੜ ਦਾ, ਧੂਰੀ ਦਾ ਸੈਂਤੀ ਕਰੋੜ ਸੱਠ ਲੱਖ ਦਾ, ਫਿਰੋਜ਼ਪੁਰ ਕੈਂਟ ਸਤਾਈ ਕਰੋੜ ਸੱਠ ਲੱਖ, ਸਰਹੰਦ ਪੱਚੀ ਕਰੋੜ ਦਸ ਲੱਖ ਰੁਪਏ, ਕੋਟਕਪੂਰਾ ਜੰਕਸ਼ਨ ਤੇਈ ਕਰੋੜ ਸੱਤਰ ਲੱਖ ਰੁਪਏ, ਪਠਾਨਕੋਟ ਇੱਕੀ ਪੁਆਇੰਟ ਤਿੰਨ ਕਰੋੜ ਰੁਪਏ, ਗੁਰਦਾਸਪੁਰ ਸਾਢੇ ਸੋਲਾਂ ਕਰੋੜ ਰੁਪਏ, ਫਿਲੌਰ ਚੌਵੀ ਕਰੋੜ ਚਾਲੀ ਲੱਖ ਰੁਪਏ, ਕਪੂਰਥਲਾ ਛੱਬੀ ਕਰੋੜ ਸੱਠ ਲੱਖ ਰੁਪਏ, ਢੰਡਾਰੀ ਕਲਾਂ ਸਤਾਰਾਂ ਪੁਆਇੰਟ ਛੇ ਕਰੋੜ, ਮਾਨਸਾ ਛੱਬੀ ਕਰੋੜ, ਮੋਹਾਲੀ ਤੇਈ ਪੁਆਇੰਟ ਦੋ ਕਰੋੜ, ਅਨੰਦਪੁਰ ਸਾਹਿਬ ਚੌਵੀ ਪੁਆਇੰਟ ਦੋ ਕਰੋੜ, ਰੋਪੜ ਚੌਵੀ ਕਰੋੜ, ਨੰਗਲ ਡੈਮ ਤੇਈ ਪੁਆਇੰਟ ਤਿੰਨ ਕਰੋੜ, ਸੰਗਰੂਰ ਸਾਢੇ ਪੱਚੀ ਕਰੋੜ, ਮਲੇਰਕੋਟਲਾ ਬਾਈ ਪੁਆਇੰਟ ਨੌ ਕਰੋੜ ਅਤੇ ਸ਼੍ਰੀ ਮੁਕਤਸਰ ਸਾਹਿਬ ਇੱਕੀ ਪੁਆਇੰਟ ਦੋ ਕਰੋੜ ਦੀ ਲਾਗਤ ਨਾਲ ਕੰਮ ਜਾਰੀ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਰੇਲਵੇ ਸਟੇਸ਼ਨਾਂ ਦਾ ਨਵੀਨੀਕਰਨ ਹੋ ਰਿਹਾ ਹੈ, ਉਹਨਾਂ ਨੂੰ ਹੋਰ ਵਧੀਆ ਸਹੂਲਤਾਂ ਦੇ ਨਾਲ ਲੈਸ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਜਿਹੜੇ ਰੁਕੇ ਹੋਏ ਕੰਮ ਨੇ, ਜਿਨ੍ਹਾਂ ਨੂੰ ਦੁਬਾਰਾ ਰਿਵਾਈਵ ਕੀਤਾ ਗਿਆ, ਦੁਬਾਰਾ ਸ਼ੁਰੂ ਕੀਤਾ ਗਿਆ, ਦੋ ਹਜ਼ਾਰ ਪੱਚੀ ਦੇ ਵਿੱਚ ਕਈ ਰੁਕੇ ਹੋਏ ਕੰਮ ਜਿਹੜੇ ਨੇ ਉਹ ਦੁਬਾਰਾ ਸ਼ੁਰੂ ਹੁੰਦੇ ਦੇਖੇ ਗਏ। ਸਭ ਤੋਂ ਪਹਿਲਾਂ ਰਾਜਪੁਰਾ ਮੋਹਾਲੀ ਰੇਲਵੇ ਲਾਈਨ, ਜੋ ਕਿ ਪਿਛਲੇ ਪੰਜਾਹ ਸਾਲਾਂ ਤੋਂ ਰੁਕੀ ਹੋਈ ਸੀ, ਉਸ ਦੀ ਸ਼ੁਰੂਆਤ ਹੋਈ। ਇਹ ਅਠਾਰਾਂ ਕਿਲੋਮੀਟਰ ਲੰਬੀ ਲਾਈਨ ਚਾਰ ਸੌ ਤਰਤਾਲੀ ਕਰੋੜ ਦੀ ਲਾਗਤ ਦੇ ਨਾਲ ਬਣਾਈ ਜਾਣੀ ਹੈ ਤੇ ਇਸ ਦੇ ਨਾਲ ਮਾਲਵੇ ਖੇਤਰ ਨੂੰ ਚੰਡੀਗੜ੍ਹ ਦੇ ਨਾਲ ਜੋੜਿਆ ਜਾ ਸਕੇਗਾ। ਰੇਲਵੇ ਅਧਿਕਾਰੀਆਂ ਦੇ ਮੁਤਾਬਿਕ ਲੁਧਿਆਣਾ ਤੋਂ ਚੰਡੀਗੜ੍ਹ ਦੀ ਰੇਲਵੇ ਦੂਰੀ, ਇਹਦੇ ਵਿੱਚ ਛਿਆਹਠ ਕਿਲੋਮੀਟਰ ਦੀ ਕਮੀ ਆਏਗੀ, ਛਿਆਹਠ ਕਿਲੋਮੀਟਰ ਜਿਹੜਾ ਡਿਸਟੈਂਸ ਹੈ ਉਹ ਘਟ ਜਾਵੇਗਾ। ਰਾਜਪੁਰਾ ਅੰਬਾਲਾ ਰੂਟ ਹੈ ਜਿਹੜਾ, ਉਸ ਦੇ ਉੱਤੇ ਟ੍ਰੈਫਿਕ ਨੂੰ ਥੋੜ੍ਹਾ ਸਾਹ ਆਏਗਾ, ਘਟੇਗੀ ਟ੍ਰੈਫਿਕ ਉਸ ਦੇ ਉੱਤੇ, ਤੇ ਨਾਲ ਹੀ ਮਾਲਵਾ ਦੇ ਸਾਰੇ ਤੇਰਾਂ ਜ਼ਿਲ੍ਹਿਆਂ ਦੀ ਜਿਹੜੀ ਕਨੈਕਟੀਵਿਟੀ ਹੈ, ਉਹਨਾਂ ਦੇ ਵਿੱਚ ਸੰਪਰਕ ਹੈ, ਚੰਡੀਗੜ੍ਹ ਦੇ ਨਾਲ ਸੰਪਰਕ ਵਧੀਆ ਹੋ ਜਾਵੇਗਾ, ਬਿਹਤਰ ਹੋ ਜਾਵੇਗਾ। ਦੂਸਰਾ ਮਹੱਤਵਪੂਰਨ ਜਿਹੜਾ ਐਲਾਨ ਹੈ ਉਹ ਫਿਰੋਜ਼ਪੁਰ ਪੱਟੀ ਰੇਲਵੇ ਲਾਈਨ ਦਾ ਸੀ। ਸੱਤ ਸੌ ਚੌਂਹਠ ਪੁਆਇੰਟ ਉੱਨੀ ਕਰੋੜ ਦੀ ਲਾਗਤ ਨਾਲ ਇਹ ਪੱਚੀ ਪੁਆਇੰਟ ਬਹੱਤਰ ਕਿਲੋਮੀਟਰ ਲੰਬੀ ਲਾਈਨ ਫਿਰੋਜ਼ਪੁਰ ਤੋਂ ਅੰਮ੍ਰਿਤਸਰ ਦੇ ਵਿਚਕਾਰ ਜਿਹੜੀ ਦੂਰੀ ਹੈ ਉਹਨੂੰ ਇੱਕ ਸੌ ਛਿਆਨਵੇਂ ਕਿਲੋਮੀਟਰ ਤੋਂ ਘਟਾ ਕੇ ਮਹਿਜ਼ ਸੌ ਕਿਲੋਮੀਟਰ ਕਰ ਦੇਵੇਗੀ। ਨਾਲ ਹੀ ਜੰਮੂ ਫਿਰੋਜ਼ਪੁਰ ਫਾਜ਼ਿਲਕਾ ਮੁੰਬਈ ਜਿਹੜਾ ਕੋਰੀਡੋਰ ਹੈ ਉਸ ਦੀ ਦੂਰੀ ਵੀ ਜਿਹੜੀ ਹੈ ਉਸ ਦੇ ਵਿੱਚ ਦੋ ਸੌ ਛੱਤੀ ਕਿਲੋਮੀਟਰ ਦੀ ਕਮੀ ਆਵੇਗੀ, ਦੋ ਸੌ ਛੱਤੀ ਕਿਲੋਮੀਟਰ ਦੂਰੀ ਘਟ ਜਾਏਗੀ। ਮਾਲਵੇ ਤੇ ਮਾਝੇ ਦੇ ਵਿਚਕਾਰ ਜਿਹੜਾ ਸੰਪਰਕ ਹੈ ਉਹ ਵੀ ਸੁਧਰੇਗਾ। ਨਾਲ ਹੀ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਅੰਮ੍ਰਿਤਸਰ, ਤਰਨਤਾਰਨ ਤੇ ਫਿਰੋਜ਼ਪੁਰ, ਇਹਨਾਂ ਦੇ ਨਾਲ ਜਿਹੜਾ ਗੁਜਰਾਤ ਦੇ ਪੋਰਟ ਨੇ ਉਹਨਾਂ ਦਾ ਸੰਪਰਕ ਵੀ ਬਿਹਤਰ ਹੋਵੇਗਾ, ਜਿਹਦੇ ਨਾਲ ਲੌਜਿਸਟਿਕਸ ਦੇ ਖਰਚੇ ਜਿਹੜੇ ਘਟਣਗੇ। ਜਿਹੜੇ ਵਪਾਰੀ ਮਾਲ ਭੇਜਦੇ ਨੇ, ਜਿਵੇਂ ਚੌਲ ਐਕਸਪੋਰਟ ਕਰਨੇ ਨੇ ਜਾਂ ਹੋਰ ਵੀ ਇਸ ਤਰ੍ਹਾਂ ਦਾ ਐਕਸਪੋਰਟ ਦਾ ਕੰਮ ਹੈ, ਉਹਦੇ ਵਿੱਚ ਵੀ ਲੌਜਿਸਟਿਕ ਬਿਹਤਰ ਹੋਣਗੇ, ਉੱਥੇ ਖਰਚਾ ਵੀ ਘਟੇਗਾ। ਇਸ ਤੋਂ ਇਲਾਵਾ ਕਾਦੀਆਂ ਬਿਆਸ ਦਾ ਇੱਕ ਲਿੰਕ ਹੈ, ਉਸ ਨੂੰ ਵੀ ਦੁਬਾਰਾ ਸ਼ੁਰੂ ਕਰਨ ਦਾ ਰਾਹ ਪੱਧਰਾ ਹੋ ਗਿਆ ਹੈ। ਉੱਨੀ ਸੌ ਉਨੱਤੀ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਇਸ ਲਿੰਕ ਨੂੰ ਬਣਾਉਣ ਦਾ ਕੰਮ ਸ਼ੁਰੂ ਹੋਇਆ ਸੀ, ਪਰ ਇਸ ਨੂੰ ਉੱਨੀ ਸੌ ਬੱਤੀ ਆਉਂਦੇ ਆਉਂਦੇ ਬੰਦ ਕਰ ਦਿੱਤਾ ਗਿਆ ਸੀ। ਫਿਰ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਰੇਲਵੇ ਬਜਟ ਆਇਆ ਸੀ ਉਸ ਦੇ ਵਿੱਚ ਵੀ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦੀ ਗੱਲ ਕੀਤੀ ਸੀ, ਜ਼ਿਕਰ ਹੋਇਆ ਸੀ, ਪਰ ਜ਼ਮੀਨ ਪ੍ਰਾਪਤੀ ਤੇ ਵਿੱਤੀ ਕਾਰਨਾਂ ਕਰਕੇ ਇਸ ਨੂੰ ਉਦੋਂ ਵੀ ਰੋਕ ਲਿਆ ਗਿਆ ਸੀ। ਦੋ ਹਜ਼ਾਰ ਦਸ ਦੇ ਵਿੱਚ ਇਸ ਪ੍ਰੋਜੈਕਟ ਦੀ ਲਾਗਤ ਦੋ ਸੌ ਪੰਜ ਕਰੋੜ ਰੁਪਏ ਹੀ ਆਉਣੀ ਸੀ, ਪਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਇਹਨੂੰ ਬਣਾਇਆ ਜਾਏਗਾ ਤਾਂ ਇਸ ਦੀ ਲਾਗਤ ਅੱਠ ਸੌ ਕਰੋੜ ਤੱਕ ਪਹੁੰਚ ਗਈ ਹੈ। ਅੱਠ ਸੌ ਕਰੋੜ ਰੁਪਏ ਖਰਚ ਕਰਕੇ ਇਸ ਰੇਲਵੇ ਲਾਈਨ ਨੂੰ ਵੀ ਚਾਲੂ ਕੀਤਾ ਜਾਵੇ। ਇਸ ਤੋਂ ਇਲਾਵਾ ਕਈ ਹੋਰ ਕੰਮ ਨੇ ਜਿਨ੍ਹਾਂ ਦਾ ਜ਼ਿਕਰ ਕੀਤਾ ਜਾ ਸਕਦਾ ਹੈ। ਤਿੰਨ ਸੌ ਬਿਆਸੀ ਕਿਲੋਮੀਟਰ ਰੇਲਵੇ ਲਾਈਨ ਪੰਜਾਬ ਦੇ ਵਿੱਚ ਨਵੀਂ ਵਿਛਾਈ ਗਈ ਹੈ। ਚਾਰ ਸੌ ਨੌ ਰੇਲਵੇ ਫਲਾਈਓਵਰ ਜਿਹੜੇ ਨੇ ਪੰਜਾਬ ਦੇ ਵਿੱਚ ਬਣਾਏ ਗਏ ਨੇ। ਇਸ ਤੋਂ ਇਲਾਵਾ ਸੋਲਾਂ ਸੌ ਉਨਤਾਲੀ ਕਿਲੋਮੀਟਰ ਜਿਹੜੀ ਰੇਲਵੇ ਲਾਈਨ ਹੈ ਉਸ ਦਾ ਬਿਜਲੀਕਰਨ ਹੋਇਆ ਹੈ, ਉਸ ਨੂੰ ਇਲੈਕਟ੍ਰੀਫਿਕੇਸ਼ਨ ਜਿਹੜੀ ਹੈ ਉਸ ਰੂਟਾਂ ਦੀ ਕੀਤੀ ਗਈ ਹੈ। ਦੋ ਹਜ਼ਾਰ ਚੌਦਾਂ ਤੋਂ ਹੁਣ ਤੱਕ ਇਹ ਪੰਜਾਬ ਦੇ ਵਿੱਚ ਕੰਮ ਹੋਏ।
ਹੁਣ ਇੱਥੇ ਇਹ ਤਰਕ ਦਿੱਤਾ ਜਾ ਸਕਦਾ ਹੈ ਕਿ ਰਵਨੀਤ ਸਿੰਘ ਬਿੱਟੂ ਦਾ ਅਸਲ ਜਿਹੜਾ ਮਨੋਰਥ ਹੈ, ਉਹ ਪੰਜਾਬ ਦੇ ਭਾਵੀ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਸ਼ਾਇਦ ਇਸੇ ਕਰਕੇ ਹੀ ਉਹ ਆਪਣੀ ਰਾਜਨੀਤੀ ਨੂੰ ਚਮਕਾਉਣ ਦੇ ਲਈ, ਪੂਰੇ ਪੰਜਾਬ ਦੇ ਵਿੱਚ ਇੱਕ ਨਿਰਪੱਖ ਨੇਤਾ ਦੀ ਤਰ੍ਹਾਂ ਉੱਭਰਨ ਦੇ ਲਈ ਇਹ ਸਾਰੇ ਕੰਮ ਕਰਾ ਰਹੇ ਨੇ। ਉਹਨਾਂ ਵੱਲੋਂ ਪੰਜਾਬ ਭਰ ਦੇ ਵਿੱਚ ਜਿੱਥੇ-ਜਿੱਥੇ ਵੀ ਰੇਲਵੇ ਦਾ ਕੋਈ ਵੀ ਕੰਮ ਹੈ, ਉਹਨਾਂ ਕੰਮਾਂ ਨੂੰ ਪ੍ਰਾਇਓਰਟੀ ਤੇ ਕਰਵਾਇਆ ਜਾ ਰਿਹਾ ਹੈ ਤਾਂ ਕਿ ਉਹ ਦਿਖਾ ਸਕਣ ਕਿ ਉਹਨਾਂ ਨੇ ਪੰਜਾਬ ਲਈ ਕੀ ਕੀਤਾ ਹੈ। ਉਹ ਪੂਰੇ ਪੰਜਾਬ ਦੇ ਵਿੱਚ ਇੱਕ ਮਕਬੂਲ ਨੇਤਾ ਬਣ ਕੇ ਉੱਭਰ ਸਕਣ, ਇਸ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਪਰ ਮਨਸ਼ਾ ਉਹਨਾਂ ਦੀ ਚਾਹੇ ਕੋਈ ਵੀ ਹੋਵੇ, ਚਾਹੇ ਉਹ ਮੁੱਖ ਮੰਤਰੀ ਬਣਨਾ ਲੋਚਦੇ ਨੇ ਜਾਂ ਨਹੀਂ, ਕਦੇ ਬਣ ਵੀ ਸਕਣਗੇ ਜਾਂ ਨਹੀਂ, ਉਹ ਇੱਕ ਅਲੱਗਾ ਵਿਸ਼ਾ ਹੈ। ਇਹ ਮੌਕਾ ਬਾਕੀ ਜੋ ਹੁਣ ਤੱਕ ਪੰਜਾਬ ਤੋਂ ਕੇਂਦਰ ਦੇ ਵਿੱਚ ਮੰਤਰੀ ਬਣੇ ਨੇ, ਉਹਨਾਂ ਨੂੰ ਵੀ ਮਿਲਿਆ ਹੋਵੇਗਾ। ਉਹਨਾਂ ਦੇ ਵੀ ਸ਼ਾਇਦ ਇਹੀ ਮਨੋਰਥ ਹੋਣ, ਉਹਨਾਂ ਦੀਆਂ ਮਨਸ਼ਾ ਵੀ ਇਹੀ ਹੋਣ ਕਿ ਅੱਗੇ ਜਾ ਕੇ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਪਦਵੀ ਸੰਭਾਲ ਸਕਣ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਸਕਣ। ਪਰ ਕੀ ਇਹਨਾਂ ਤੋਂ ਪਹਿਲਾਂ ਜਿੰਨੇ ਵੀ ਪੰਜਾਬ ਦੇ ਆਗੂ ਕੇਂਦਰ ਦੇ ਵਿੱਚ ਮੰਤਰੀ ਬਣੇ ਨੇ ਜਾਂ ਵੱਡੇ ਅਹੁਦਿਆਂ ਤੇ ਬੈਠੇ ਨੇ, ਉਹਨਾਂ ਵੱਲੋਂ ਪੰਜਾਬ ਦੇ ਲਈ ਕੋਈ ਇਸ ਤਰੀਕੇ ਨਾਲ ਕੰਮ ਕੀਤੇ ਗਏ ਨੇ? ਕੋਈ ਵੱਡੇ ਕੰਮ ਉਹਨਾਂ ਵੱਲੋਂ ਗਿਣਾਏ ਜਾ ਸਕਦੇ ਨੇ ਜੋ ਉਹਨਾਂ ਨੇ ਕੇਂਦਰ ਦੇ ਵਿੱਚ ਵਜ਼ਾਰਤ ਸੰਭਾਲਦੇ ਹੋਏ ਪੰਜਾਬ ਦੇ ਲਈ ਕੀਤੇ ਹੋਣ? ਕਈ ਪੰਜਾਬ ਦੇ ਵੱਡੇ ਆਗੂ ਕੇਂਦਰ ਦੇ ਵਿੱਚ ਵੱਡੀਆਂ ਪਦਵੀਆਂ ਤੇ ਬੈਠੇ ਹਨ, ਪਰ ਕੀ ਉਹਨਾਂ ਵੱਲੋਂ ਕਦੇ ਵੀ ਇਸ ਤਰੀਕੇ ਨਾਲ ਕੰਮਾਂ ਦੀ ਗਿਣਤੀ ਕਰਵਾਈ ਗਈ ਹੈ ਜਾਂ ਕਰਵਾਈ ਜਾ ਸਕਦੀ ਹੈ, ਜਾਂ ਉਹਨਾਂ ਦੇ ਨਾਲ ਉਹਨਾਂ ਦੇ ਨਾਮ ਦੇ ਨਾਲ ਕੋਈ ਵੱਡੇ ਕੰਮ ਪੰਜਾਬ ਦੇ ਜੋੜ ਕੇ ਦੇਖੇ ਜਾ ਸਕਦੇ ਨੇ? ਬਿੱਟੂ ਤੋਂ ਪਹਿਲਾਂ ਜੋ ਕੇਂਦਰ ਦੇ ਵਿੱਚ ਲੰਮੇ ਸਮੇਂ ਤੱਕ ਮੰਤਰੀ ਰਹੇ, ਉਹ ਨੇ ਹਰਸਿਮਰਤ ਕੌਰ ਬਾਦਲ। ਹਰਸਿਮਰਤ ਕੌਰ ਬਾਦਲ ਕੋਲ ਫੂਡ ਪ੍ਰੋਸੈਸਿੰਗ ਮਹਿਕਮਾ ਹੁੰਦਾ ਸੀ, ਲੇਕਿਨ ਪੰਜਾਬ ਦੇ ਲਈ ਚਾਹੇ ਇਹ ਮਹਿਕਮਾ ਬਹੁਤ ਹੀ ਕਰੂਸ਼ੀਅਲ ਸੀ, ਬਹੁਤ ਹੀ ਮਹੱਤਵਪੂਰਨ ਸੀ, ਕਿਉਂਕਿ ਸਾਰੇ ਜਾਣਦੇ ਨੇ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਇਸ ਸਮੇਂ ਕੋਈ ਬਹੁਤਾ ਮੁਨਾਫੇ ਦਾ ਧੰਦਾ ਨਹੀਂ ਰਹਿ ਗਈ ਹੈ। ਕ੍ਰਾਈਸਿਸ ਚੱਲ ਰਿਹਾ ਹੈ ਪੰਜਾਬ ਦੀ ਖੇਤੀ ਦੇ ਵਿੱਚ। ਲੇਕਿਨ ਜੇ ਉਸ ਨੂੰ ਆਉਣ ਵਾਲੇ ਸਮੇਂ ਦੇ ਲਈ ਤਿਆਰ ਕਰਨਾ ਹੈ, ਜੇ ਖੇਤੀ ਨੂੰ ਲਾਹੇ ਦਾ ਧੰਦਾ ਬਣਾਉਣਾ ਹੈ, ਤਾਂ ਫੂਡ ਪ੍ਰੋਸੈਸਿੰਗ ਦੇ ਕਈ ਯੂਨਿਟ ਪੰਜਾਬ ਦੇ ਵਿੱਚ ਸਥਾਪਿਤ ਕੀਤੇ ਜਾ ਸਕਦੇ ਸੀ। ਪੰਜਾਬ ਦੀ ਖੇਤੀ ਨੂੰ ਮਾਡਰਨਾਈਜ਼ ਕਰਨ ਦੇ ਲਈ ਇਹ ਮਹਿਕਮਾ ਬਹੁਤ ਹੀ ਕਰੂਸ਼ੀਅਲ ਸੀ, ਬਹੁਤ ਹੀ ਮਹੱਤਵਪੂਰਨ ਸੀ। ਪਰ ਲੰਮਾ ਸਮਾਂ ਤੱਕ ਕੇਂਦਰੀ ਮੰਤਰੀ ਰਹਿਣ ਦੇ ਬਾਵਜੂਦ ਕਿ ਹਰਸਿਮਰਤ ਕੌਰ ਬਾਦਲ ਕੋਈ ਇਸ ਤਰ੍ਹਾਂ ਦਾ ਫੂਡ ਪ੍ਰੋਸੈਸਿੰਗ ਮੰਤਰਾਲੇ ਦੇ ਵਿੱਚ ਕੰਮ ਗਿਣਾ ਸਕਦੇ ਨੇ ਜਿਸ ਦੇ ਨਾਲ ਪੰਜਾਬ ਨੂੰ ਕੋਈ ਬਹੁਤ ਵੱਡਾ ਫਾਇਦਾ ਹੋਇਆ ਹੋਵੇ? ਸ਼ਾਇਦ ਜੇ ਕੋਈ ਚੇਤੇ ਆਉਂਦਾ ਹੈ ਤਾਂ ਲੁਧਿਆਣੇ ਦੇ ਨੇੜੇ ਤੇੜੇ ਇੱਕ ਵੱਡਾ ਫੂਡ ਪ੍ਰੋਸੈਸਿੰਗ ਪਲਾਂਟ ਦਾ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਸੀ ਜਾਂ ਐਲਾਨ ਕੀਤਾ ਗਿਆ ਸੀ ਕਿ ਉੱਥੇ ਬਣਨਾ ਹੈ।
ਪਰ ਅੱਜ ਦੀ ਤਰੀਕ ਦੇ ਵਿੱਚ ਉਹ ਪਲਾਂਟ ਕਦੇ ਸ਼ੁਰੂ ਹੋਇਆ, ਬਣਿਆ ਜਾਂ ਉਹਦਾ ਕੋਈ ਪੰਜਾਬ ਨੂੰ ਫਾਇਦਾ ਹੋ ਰਿਹਾ ਹੈ, ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਪਬਲਿਕ ਦੇ ਵਿੱਚ ਤਾਂ ਨਹੀਂ ਹੈ। ਜੇ ਹਰਸਿਮਰਤ ਕੌਰ ਬਾਦਲ ਨੂੰ ਪੁੱਛਿਆ ਜਾਵੇ ਜਾਂ ਆਪਣੇ ਮੂੰਹੋਂ ਜੋ ਉਹ ਗਿਣਾਉਂਦੇ ਨੇ ਕੰਮ ਉਹਨਾਂ ਨੇ ਕੀਤੇ ਨੇ, ਉਹਦੇ ਵਿੱਚੋਂ ਦੋ ਕੰਮ ਆਉਂਦੇ ਨੇ। ਇੱਕ ਆਉਂਦਾ ਹੈ ਬਠਿੰਡਾ ਦੇ ਵਿੱਚ ਏਮਸ ਨੂੰ ਸਥਾਪਿਤ ਕਰਨਾ ਤੇ ਦੂਸਰਾ ਬਠਿੰਡਾ ਦੇ ਵਿੱਚ ਹੀ ਜਿਹੜੀ ਰਿਫਾਈਨਰੀ ਲੱਗੀ ਹੋਈ ਹੈ ਉਸ ਨੂੰ ਉਹ ਗਿਣਾਉਂਦੇ ਨੇ ਕਿ ਪੰਜਾਬ ਦੇ ਲਈ ਉਹ ਦੋ ਵੱਡੇ ਪ੍ਰੋਜੈਕਟ ਲੈ ਕੇ ਆਏ। ਪਰ ਇਹ ਦੋਵੇਂ ਪ੍ਰੋਜੈਕਟ ਉਹਨਾਂ ਦੇ ਮੰਤਰਾਲੇ ਨਾਲ, ਉਹਨਾਂ ਦੇ ਵਿਭਾਗ ਨਾਲ ਸੰਬੰਧਿਤ ਨਹੀਂ ਸਨ। ਨਾ ਹੀ ਹਰਸਿਮਰਤ ਬਾਦਲ ਨੇ ਕਦੇ ਪੈਟਰੋਲੀਅਮ ਮੰਤਰਾਲੇ ਦੇ ਵਿੱਚ ਕੰਮ ਕੀਤਾ ਹੈ ਤੇ ਨਾ ਹੀ ਕਦੇ ਸਿਹਤ ਵਿਭਾਗ ਦੇ ਵਿੱਚ ਉਹ ਮੰਤਰੀ ਰਹੇ ਨੇ। ਹਾਲਾਂਕਿ ਉਹਨਾਂ ਤੇ ਇਹ ਦੋਸ਼ ਜ਼ਰੂਰ ਲਾਏ ਜਾ ਸਕਦੇ ਨੇ ਕਿ ਏਮਸ ਦਾ ਪ੍ਰੋਜੈਕਟ ਪਹਿਲਾਂ ਸ਼ਾਇਦ ਅੰਮ੍ਰਿਤਸਰ ਆਉਣਾ ਸੀ, ਉਸ ਨੂੰ ਉੱਥੋਂ ਖਿੱਚ ਕੇ ਉਹ ਬਠਿੰਡੇ ਵੱਲ ਲੈ ਗਏ, ਲੇਕਿਨ ਇਹ ਪ੍ਰੋਜੈਕਟ ਵੱਖ-ਵੱਖ ਵਿਭਾਗਾਂ ਵੱਲੋਂ ਪਹਿਲਾਂ ਹੀ ਪੰਜਾਬ ਦੇ ਲਈ ਅਪਰੂਵ ਕੀਤੇ ਗਏ ਸੀ। ਉਸ ਨੂੰ ਇੱਕ ਹਲਕੇ ਦੇ ਵਿੱਚ ਲਿਜਾਣ ਦਾ ਕ੍ਰੈਡਿਟ ਤਾਂ ਉਹ ਲੈ ਸਕਦੇ ਨੇ, ਪਰ ਪੰਜਾਬ ਦੇ ਵਿੱਚ ਲੈ ਕੇ ਆਉਣ ਦਾ ਕ੍ਰੈਡਿਟ ਉਹਨਾਂ ਨੂੰ ਨਹੀਂ ਦਿੱਤਾ ਜਾ ਸਕਦਾ। ਜਿਹੜਾ ਉਹਨਾਂ ਦਾ ਮੰਤਰਾਲਿਆ ਸੀ ਫੂਡ ਪ੍ਰੋਸੈਸਿੰਗ, ਉਹਦੇ ਨਾਲ ਸੰਬੰਧਿਤ ਇੱਕ ਵੀ ਵੱਡਾ ਕੰਮ, ਵੱਡਾ ਜਾਂ ਛੋਟਾ ਕੰਮ ਉਹਨਾਂ ਵੱਲੋਂ ਗਿਣਾਇਆ ਨਹੀਂ ਜਾ ਸਕਦਾ ਜਿਸ ਦਾ ਪੰਜਾਬ ਨੂੰ ਕੋਈ ਫਾਇਦਾ ਹੋਇਆ ਹੋਵੇ, ਪੰਜਾਬ ਨੂੰ ਕੋਈ ਲਾਭ ਹੋਇਆ ਹੋਵੇ। ਉਸ ਤੋਂ ਪਹਿਲਾਂ ਵੀ ਕਈ ਪੰਜਾਬ ਦੇ ਨਾਲ ਸੰਬੰਧਿਤ ਪੋਲੀਟੀਸ਼ੀਅਨ, ਸਿਆਸੀ ਆਗੂ ਵੱਖ-ਵੱਖ ਪੋਜੀਸ਼ਨਾਂ ਤੇ ਰਹੇ ਨੇ। ਇੰਦਰ ਕੁਮਾਰ ਗੁਜਰਾਲ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਪਰ ਉਹਨਾਂ ਵੱਲੋਂ ਵੀ ਸ਼ਾਇਦ ਪੰਜਾਬ ਦਾ ਕਰਜ਼ਾ ਮਾਫ ਕਰਨ ਦੇ ਵਿੱਚ ਕੋਈ ਮਦਦ ਕੀਤੀ ਗਈ, ਕੋਈ ਫੈਸਲਾ ਲਿਆ ਗਿਆ। ਹਾਲਾਂਕਿ ਉਸ ਦੇ ਬਾਵਜੂਦ ਪੰਜਾਬ ਅੱਜ ਵੀ ਚਾਰ ਲੱਖ ਕਰੋੜ ਤੋਂ ਵੱਧ ਕਰਜ਼ੇ ਦੀ ਮਾਰ ਹੇਠ ਹੈ। ਉਸ ਦਾ ਕਿੰਨਾ ਫਾਇਦਾ ਹੋਇਆ ਜਾਂ ਕਿੰਨਾ ਫਾਇਦਾ ਪੰਜਾਬ ਦੇ ਸਿਆਸੀ ਆਗੂ ਉਸ ਦਾ ਲੈ ਸਕੇ, ਉਸ ਤੇ ਸਵਾਲੀਆ ਨਿਸ਼ਾਨ ਜ਼ਰੂਰ ਨੇ, ਪਰ ਇਸ ਤੋਂ ਇਲਾਵਾ ਉਹਨਾਂ ਦੇ ਨਾਮ ਨਾਲ ਵੀ ਕੋਈ ਵੱਡਾ ਕੰਮ ਨਹੀਂ ਬੋਲਦਾ। ਗਿਆਨੀ ਜੈਲ ਸਿੰਘ ਦੇਸ਼ ਦੇ ਰਾਸ਼ਟਰਪਤੀ ਤੱਕ ਰਹੇ, ਪਰ ਉਹਨਾਂ ਵੱਲੋਂ ਵੀ ਕੀ ਪੰਜਾਬ ਦੇ ਲਈ ਕੁਝ ਵਿਸ਼ੇਸ਼ ਕੀਤਾ ਗਿਆ, ਕੀ ਗਿਣਵਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਨਾਮ ਨਾਲ ਜੋੜ ਕੇ ਪੰਜਾਬ ਦਾ ਕੋਈ ਵੱਡਾ ਕੰਮ ਦੇਖਿਆ ਜਾ ਸਕਦਾ ਹੋਵੇ? ਭਾਵੇਂ ਡਾਕਟਰ ਮਨਮੋਹਨ ਸਿੰਘ ਵੀ ਦੇਸ਼ ਦੇ ਪ੍ਰਧਾਨ ਮੰਤਰੀ ਰਹੇ, ਇੱਕ ਸਿੱਖ ਚਿਹਰਾ ਸੀ, ਪਰ ਉਹਨਾਂ ਨੂੰ ਪੰਜਾਬ ਦੇ ਨਾਲ ਜੋੜ ਕੇ ਨਹੀਂ ਦੇਖਿਆ ਜਾਂਦਾ ਸੀ। ਸ਼ਾਇਦ ਉਹ ਅਸਾਮ ਤੋਂ ਰਾਜ ਸਭਾ ਲਈ ਆਉਂਦੇ ਸੀ ਜਾਂ ਉਹਨਾਂ ਦੀ ਲੰਮਾ ਸਮਾਂ ਰਿਹਾਇਸ਼ ਦਿੱਲੀ ਦੇ ਵਿੱਚ ਰਹੀ। ਪੰਜਾਬ ਦੀ ਸਿਆਸਤ ਨਾਲ ਉਹ ਕਦੇ ਜੁੜੇ ਨਹੀਂ ਰਹੇ, ਤਾਂ ਸ਼ਾਇਦ ਇਸੇ ਕਰਕੇ ਉਹਨਾਂ ਦੇ ਨਾਮ ਨੂੰ ਪੰਜਾਬ ਦੇ ਸਿਆਸੀ ਆਗੂ ਦੇ ਵਾਂਗੂ ਨਹੀਂ ਪੇਸ਼ ਕੀਤਾ ਜਾ ਸਕਦਾ। ਨਾ ਹੀ ਕੋਈ ਇਸ ਤਰੀਕੇ ਦਾ ਵਿਸ਼ੇਸ਼ ਕੰਮ ਹੈ ਕਿ ਉਹਨਾਂ ਨੇ ਪੰਜਾਬ ਦੇ ਲਈ ਕੁਝ ਕੀਤਾ ਹੋਵੇ ਜੋ ਅਲੱਗ ਤੋਂ ਦਿਖਾਈ ਦੇਵੇ ਜਾਂ ਜਿਸ ਦਾ ਫਾਇਦਾ ਪੰਜਾਬ ਨੂੰ ਬਹੁਤ ਜ਼ਿਆਦਾ ਹੋਇਆ ਹੋਵੇ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕੋਈ ਕੰਮ ਇਸ ਤਰੀਕੇ ਦਾ ਗਿਣਿਆ ਜਾਂਦਾ ਹੈ। ਇਸ ਤੋਂ ਇਲਾਵਾ ਬੂਟਾ ਸਿੰਘ ਵੀ ਦੇਸ਼ ਦੇ ਹੋਮ ਮਿਨਿਸਟਰ ਰਹੇ, ਪਰ ਉਹ ਵੀ ਇਲੈਕਸ਼ਨਾਂ ਰਾਜਸਥਾਨ ਤੋਂ ਲੜਦੇ ਸੀ ਤੇ ਨਾ ਹੀ ਕੋਈ ਵੱਡਾ ਕੰਮ ਉਹਨਾਂ ਦੇ ਲੇਖੇ ਵੀ ਆਉਂਦਾ ਹੈ ਕਿ ਉਹਨਾਂ ਨੇ ਪੰਜਾਬ ਦੇ ਫਾਇਦੇ ਲਈ ਕੋਈ ਬਹੁਤ ਕੋਈ ਖਾਸ ਕੰਮ ਹੋਮ ਮਿਨਿਸਟਰ ਰਹਿੰਦੇ ਹੋਏ ਕੀਤਾ ਹੋਵੇ, ਉਸ ਨੂੰ ਵੀ ਯਾਦ ਕਰਕੇ ਨਹੀਂ ਦੇਖਿਆ ਜਾ ਸਕਦਾ। ਇਸ ਤੋਂ ਇਲਾਵਾ ਸੁਖਦੇਵ ਸਿੰਘ ਢੀਂਡਸਾ ਵੀ ਕੇਂਦਰ ਦੇ ਵਿੱਚ ਮੰਤਰੀ ਰਹੇ ਨੇ, ਉਹਨਾਂ ਨੇ ਪੰਜਾਬ ਦੇ ਲਈ ਕੋਈ ਇਸ ਤਰੀਕੇ ਦਾ ਖਾਸ ਕੰਮ ਕੀਤਾ ਹੋਵੇ।
ਉਹ ਵੀ ਯਾਦ ਨਹੀਂ ਆਉਂਦਾ। ਸੋ ਕੁੱਲ ਮਿਲਾ ਕੇ ਰਵਨੀਤ ਸਿੰਘ ਬਿੱਟੂ ਤੋਂ ਪਹਿਲਾਂ ਜਿੰਨੇ ਵੀ ਕੇਂਦਰ ਦੇ ਵਿੱਚ ਪੰਜਾਬ ਦੇ ਮੰਤਰੀ ਰਹੇ ਨੇ, ਪ੍ਰਧਾਨ ਮੰਤਰੀ ਰਹੇ ਨੇ ਜਾਂ ਰਾਸ਼ਟਰਪਤੀ ਰਹੇ ਨੇ ਜਾਂ ਕੇਂਦਰ ਦੇ ਵਿੱਚ ਵਜ਼ੀਰ ਰਹੇ ਨੇ, ਉਹਨਾਂ ਵੱਲੋਂ ਖਾਸ ਤੌਰ ਤੇ ਪੰਜਾਬ ਦਾ ਕੋਈ ਫਾਇਦਾ ਕੀਤਾ ਗਿਆ ਹੋਵੇ, ਇਸ ਤਰ੍ਹਾਂ ਦਾ ਨਾ ਹੀ ਕੋਈ ਜ਼ਿਕਰ ਆਉਂਦਾ ਹੈ, ਨਾ ਹੀ ਇਸ ਤਰ੍ਹਾਂ ਦੇ ਕੰਮਾਂ ਨੂੰ ਗਿਣਵਾਇਆ ਜਾ ਸਕਦਾ ਹੈ। ਇਸੇ ਲਈ ਹੀ ਸ਼ਾਇਦ ਰਵਨੀਤ ਸਿੰਘ ਬਿੱਟੂ ਦਾ ਰੇਲਵੇ ਮੰਤਰੀ ਬਣਦੇ ਹੀ ਇੰਨਾ ਐਕਟਿਵ ਹੋਣਾ ਤੇ ਪੰਜਾਬ ਦੇ ਨਾਲ ਸੰਬੰਧਿਤ ਜਿੰਨੇ ਵੀ ਕੰਮ ਨੇ, ਰੁਕੇ ਹੋਏ ਪ੍ਰੋਜੈਕਟ ਨੇ, ਉਹਨਾਂ ਨੂੰ ਦੁਬਾਰਾ ਸ਼ੁਰੂ ਕਰਾਉਣਾ, ਇਸ ਦੀ ਸਿਫਤ ਕਰਨਾ ਤਾਂ ਬਣਦਾ ਹੀ ਹੈ। ਲੇਕਿਨ ਇਹਦੇ ਨਾਲ ਹੀ ਜੋ ਦੂਜੀ ਡਿਬੇਟ ਹੋ ਰਹੀ ਹੈ ਕਿ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ, ਸ਼ਾਇਦ ਇਸੇ ਲਈ ਹੀ ਉਹ ਇੰਨਾ ਐਕਟਿਵ ਦਿਖਾਈ ਦੇ ਰਹੇ ਨੇ। ਉਹ ਪੰਜਾਬ ਦੀ ਹਰ ਚੋਣ ਦੇ ਵਿੱਚ, ਚਾਹੇ ਉਹ ਜਿਮਨੀ ਚੋਣ ਹੋਵੇ, ਚਾਹੇ ਉਹ ਛੋਟੀ ਵੱਡੀ ਚੋਣ ਹੋਵੇ, ਉਹਦੇ ਵਿੱਚ ਸ਼ਿਰਕਤ ਕਰਦੇ ਦੇਖੇ ਗਏ ਨੇ, ਪ੍ਰਚਾਰ ਕਰਦੇ ਦੇਖੇ ਜਾਂਦੇ ਨੇ। ਹਰ ਮੌਕੇ ਤੇ ਉਹ ਕੋਈ ਨਾ ਕੋਈ ਬਿਆਨ, ਜੇ ਪੰਜਾਬ ਦੇ ਨਾਲ ਸੰਬੰਧਿਤ ਕੋਈ ਵੀ ਘਟਨਾ ਘਟਦੀ ਹੈ, ਉਸ ਦੇ ਵਿੱਚੋਂ ਦਿੰਦੇ, ਆਪਣਾ ਪੱਖ ਰੱਖਦੇ ਦਿਖਾਈ ਜ਼ਰੂਰ ਦਿੰਦੇ ਨੇ। ਪਰ ਕੀ ਮਹਿਜ਼ ਕੰਮ ਕਰਨਾ ਜਾਂ ਪ੍ਰਚਾਰ ਕਰਨਾ ਉਹਨਾਂ ਨੂੰ ਇਸ ਪਦਵੀ ਦੇ ਨੇੜੇ ਪਹੁੰਚਾ ਸਕਦਾ ਹੈ? ਇਸ ਤੇ ਚਰਚਾ ਜ਼ਰੂਰ ਹੁੰਦੀ ਹੈ। ਰਵਨੀਤ ਸਿੰਘ ਬਿੱਟੂ ਦੇ ਰੇਲਵੇ ਮੰਤਰੀ ਰਹਿੰਦੇ ਹੋਏ ਉਹਨਾਂ ਦੇ ਕੰਮਾਂ ਦੀ ਸ਼ਲਾਘਾ ਤਾਂ ਕੀਤੀ ਜਾ ਸਕਦੀ ਹੈ, ਪਰ ਉਹ ਇੱਕ ਪਰਪੱਕ ਆਗੂ ਦੇ ਵਜੋਂ, ਪਰਪੱਕ ਨੇਤਾ ਦੇ ਵਜੋਂ ਉੱਭਰ ਚੁੱਕੇ ਨੇ, ਇਸ ਤੇ ਫੈਸਲਾ ਸੁਣਾਉਣਾ ਹਜੇ ਜਲਦਬਾਜ਼ੀ ਹੋਏਗੀ। ਕੋਸ਼ਿਸ਼ ਭਾਵੇਂ ਉਹਨਾਂ ਵੱਲੋਂ ਬੜੀ ਕੀਤੀ ਜਾਂਦੀ ਹੈ, ਪਰ ਉਹਨਾਂ ਦਾ ਨਾਮ ਕਈ ਵਾਰ ਜ਼ਿਆਦਾਤਰ ਵਿਵਾਦਾਂ ਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਹੈ। ਉਹਨਾਂ ਵੱਲੋਂ ਜੋ ਅਕਸਰ ਬਿਆਨ ਦਿੱਤੇ ਜਾਂਦੇ ਨੇ, ਉਹ ਵਿਵਾਦਾਂ ਦੇ ਵਿੱਚ ਹੀ ਘਿਰਦੇ ਨੇ। ਉਹਨਾਂ ਨੂੰ ਕੋਈ ਬਹੁਤੇ ਸਿਆਣਪ ਭਰੇ ਬਿਆਨ ਕਿਸੇ ਬਹੁਤ ਹੀ ਦੂਰ ਅੰਦੇਸ਼ ਨੇਤਾ ਦੇ ਬਿਆਨਾਂ ਵਜੋਂ ਨਹੀਂ ਦੇਖਿਆ ਜਾਂਦਾ। ਸ਼ਾਇਦ ਇਹਨਾਂ ਹੀ ਕਾਰਨਾਂ ਕਰਕੇ ਉਹ ਲੁਧਿਆਣਾ ਦੇ ਐਮਪੀ ਰਹਿੰਦੇ ਹੋਏ, ਜਿੰਨੇ ਲੰਮੇ ਸਮੇਂ ਤੋਂ ਕਾਂਗਰਸ ਦੇ ਵਿੱਚ ਵਿਚਰ ਰਹੇ ਨੇ, ਉਹ ਇੱਕ ਖੇਤਰ ਦੇ ਐਮਪੀ ਤੋਂ ਜ਼ਿਆਦਾ ਪੰਜਾਬ ਦੇ ਇੱਕ ਵੱਡੇ ਕਦਾਵਰ ਨੇਤਾ ਦੀ ਤਰ੍ਹਾਂ ਆਪਦਾ ਨਾਮ ਨਹੀਂ ਪੇਸ਼ ਕਰ ਸਕੇ। ਹਾਲਾਂਕਿ ਉਹਨਾਂ ਦਾ ਜਿਹੜਾ ਰਾਜਨੀਤਿਕ ਪਿਛੋਕੜ ਹੈ, ਉਹਨਾਂ ਦੇ ਦਾਦੇ beantsingh ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਦੇ ਹਾਣ ਦਾ ਕੱਦ ਬਣਨਾ ਜਾਂ ਉਹਨਾਂ ਦੇ ਹਾਣ ਦਾ ਪੋਲੀਟੀਸ਼ੀਅਨ ਬਣਨਾ, ਉਸ ਤੋਂ ਹਜੇ ਰਵਨੀਤ ਸਿੰਘ ਬਿੱਟੂ ਬਹੁਤ ਦੂਰ ਹਨ। ਹਾਲਾਂਕਿ ਰਵਨੀਤ ਸਿੰਘ ਬਿੱਟੂ ਤੋਂ ਇਲਾਵਾ ਵੀ ਪੰਜਾਬ ਦੇ ਵਿੱਚ ਕਈ ਨਾਮ ਚਰਚਾ ਦੇ ਵਿੱਚ ਆਉਂਦੇ ਰਹਿੰਦੇ ਹਨ। ਸੁਨੀਲ ਜਾਖੜ ਨੂੰ ਪ੍ਰਧਾਨ ਥਾਪਿਆ ਗਿਆ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆਇਆ। ਕਈ ਵਾਰ ਇਹ ਵੀ ਚਰਚਾ ਹੁੰਦੀ ਹੈ ਕਿ ਭਾਜਪਾ ਆਪਣੇ ਕਿਸੇ ਟਕਸਾਲੀ ਚਿਹਰੇ ਨੂੰ ਹੀ ਅੱਗੇ ਕਰੇਗੀ, ਕਿਸੇ ਦੂਸਰੀ ਪਾਰਟੀ ਖਾਸ ਕਰ ਕਾਂਗਰਸ ਤੋਂ ਆਏ ਹੋਏ ਆਗੂ ਨੂੰ ਮੁੱਖ ਮੰਤਰੀ ਵਰਗੀ ਪੋਜੀਸ਼ਨ ਦੇਣਾ ਜਾਂ ਪ੍ਰੋਮੀਨੈਂਟ ਸਪੇਸ ਦੇਣਾ ਉਹਨਾਂ ਦੇ ਪੁਰਾਣੇ ਵੋਟ ਬੈਂਕ ਨੂੰ ਖੋਰਾ ਲਾਏਗਾ, ਉਸ ਦਾ ਨੁਕਸਾਨ ਕਰੇਗਾ, ਇਹ ਤਰਕ ਵੀ ਦਿੱਤੇ ਜਾਂਦੇ ਨੇ। ਪਰ ਫਿਰ ਵੀ ਰਵਨੀਤ ਸਿੰਘ ਬਿੱਟੂ ਪੰਜਾਬ ਭਾਜਪਾ ਦੇ ਵਿੱਚ ਇੱਕ ਵੱਡਾ ਚਿਹਰਾ ਬਣਨ ਦੇ ਵਿੱਚ ਤਾਂ ਕਾਮਯਾਬ ਜ਼ਰੂਰ ਹੋ ਗਏ ਹਨ। ਇਸ ਤੋਂ ਇਲਾਵਾ ਹੁਣ ਸਿੱਧੂ ਜੋੜੇ ਦੀਆਂ ਭਾਜਪਾ ਦੇ ਨਾਲ ਵਧ ਰਹੀਆਂ ਨਜ਼ਦੀਕੀਆਂ ਜਾਂ ਇਹ ਚਰਚਾ ਕਿ ਉਹ ਭਾਜਪਾ ਦੇ ਵਿੱਚ ਜਾ ਸਕਦੇ ਨੇ, ਉਹ ਵੀ ਰਵਨੀਤ ਬਿੱਟੂ ਦੀ ਜਿਹੜੀ ਪਲਾਨ ਹੈ ਉਸ ਦੇ ਵਿੱਚ ਇੱਕ ਵੱਡੀ ਰੁਕਾਵਟ ਪੈਦਾ ਕਰ ਸਕਦੇ ਹਨ।
ਖੈਰ, ਭਾਜਪਾ ਦੀ ਰਣਨੀਤੀ ਪੰਜਾਬ ਲਈ ਕੀ ਹੈ, ਕਿੰਨੀ ਸਹੀ ਹੈ, ਜਾਂ ਕੋਈ ਉਹਨਾਂ ਕੋਲ ਕਾਰਗਰ ਰਣਨੀਤੀ ਹੈ ਵੀ ਜਿਸ ਦੇ ਨਾਲ ਉਹ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣ ਦਾ ਸੁਪਨਾ ਦੇਖ ਸਕਣ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਬਾਰ-ਬਾਰ ਲੱਗਦੇ ਰਹੇ ਹਨ। ਇੱਥੋਂ ਤੱਕ ਵੀ ਜ਼ਿਕਰ ਹੁੰਦਾ ਹੈ ਕਿ ਇਸ ਤਰੀਕੇ ਨਾਲ ਭਾਜਪਾ ਕਦੇ ਵੀ ਇਕੱਲਿਆਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੀ। ਜੇ ਕਿਤੇ ਉਹਨੇ ਸੱਤਾ ਵਿੱਚ ਆਉਣਾ ਹੈ ਤਾਂ ਉਸ ਨੂੰ ਗੱਠਜੋੜ ਦੇ ਸਹਾਰੇ ਹੀ ਆਉਣਾ ਪਏਗਾ, ਉਸ ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਏਗਾ, ਉਸ ਤੋਂ ਇਲਾਵਾ ਕੋਈ ਰਸਤਾ ਨਹੀਂ ਹੈ। ਪਰ ਹਾਲੇ ਤੱਕ ਜੋ ਸੰਕੇਤ ਭਾਜਪਾ ਵੱਲੋਂ ਦਿੱਤੇ ਜਾ ਰਹੇ ਨੇ, ਉਹ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨ ਦਾ ਕੰਮ ਜੋ ਹੈ ਉਹ ਲਗਾਤਾਰ ਜਾਰੀ ਰੱਖਿਆ ਹੋਇਆ ਹੈ। ਔਰ ਇਸੇ ਕੜੀ ਦੇ ਵਿੱਚ ਹੀ ਹੋਵੇ, ਲੇਕਿਨ ਜੋ ਰੇਲਵੇ ਦਾ ਕੰਮ ਰਵਨੀਤ ਸਿੰਘ ਬਿੱਟੂ ਵੱਲੋਂ ਕੀਤਾ ਜਾ ਰਿਹਾ ਹੈ, ਉਸ ਦਾ ਫਾਇਦਾ ਪੰਜਾਬ ਨੂੰ ਹੁੰਦਾ ਦਿਖਾਈ ਦੇ ਰਿਹਾ ਹੈ। ਪੰਜਾਬ ਦੇ ਵਿੱਚ ਇਨਫਰਾਸਟਰਕਚਰ ਮਜ਼ਬੂਤ ਹੋ ਰਿਹਾ ਹੈ, ਵਧੀਆ ਹੋ ਰਿਹਾ ਹੈ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਫਰੇਟ ਹੋਵੇ, ਵਪਾਰੀਆਂ ਨੂੰ ਉਸ ਦਾ ਲਾਭ ਮਿਲੇ ਜਾਂ ਫਿਰ ਯਾਤਰੀਆਂ ਨੂੰ, ਆਮ ਨਾਗਰਿਕਾਂ ਨੂੰ ਇਸ ਦਾ ਲਾਭ ਮਿਲੇ, ਪੰਜਾਬ ਨੂੰ ਲਾਭ ਜ਼ਰੂਰ ਮਿਲ ਰਿਹਾ ਹੈ। ਤੇ ਦੇਰ ਸਵੇਰ ਹੀ ਸਹੀ, ਪੰਜਾਬ ਦੇ ਕਿਸੇ ਆਗੂ ਵੱਲੋਂ ਪੰਜਾਬ ਦਾ ਫਾਇਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਪਣੇ ਮਹਿਕਮੇ ਦੇ ਕੰਮ ਕਰਕੇ ਪੰਜਾਬ ਦਾ ਫਾਇਦਾ ਕੀਤਾ ਗਿਆ ਹੈ। ਇਹ ਜੋ ਟ੍ਰੈਂਡ ਦੇਖਣ ਨੂੰ ਮਿਲਿਆ ਹੈ, ਇਹ ਚੰਗਾ ਸੰਕੇਤ, ਇਸ ਦੀ ਸ਼ਲਾਘਾ ਕਰਨੀ ਤਾਂ ਬਣਦੀ ਹੀ। ਇਸੇ ਉਮੀਦ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਆਗੂ ਇਸ ਤਰੀਕੇ ਨਾਲ ਕੇਂਦਰ ਦੇ ਵਿੱਚ ਮੰਤਰੀ ਪਦ ਜਾਂ ਕੋਈ ਹੋਰ ਚੰਗੀਆਂ ਪੋਜੀਸ਼ਨਸ ਦੇ ਉੱਤੇ ਆਉਣਗੇ, ਉਹ ਵੀ ਪੰਜਾਬ ਨੂੰ ਯਾਦ ਰੱਖਣਗੇ, ਪੰਜਾਬ ਦੇ ਲਈ ਕੋਈ ਇਸ ਤਰ੍ਹਾਂ ਦੇ ਕੰਮ ਕਰਨਗੇ ਜਿਨ੍ਹਾਂ ਦਾ ਫਾਇਦਾ ਪੰਜਾਬ ਦੇ ਨਾਗਰਿਕਾਂ ਨੂੰ ਹੋਵੇ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।